ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਚੀਜ਼ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਇਹ ਫਸਲ ਖਾਸ ਕਰ ਛੋਟੇ ਕਿਸਾਨਾਂ ਵਾਸਤੇ ਇੱਕ ਵਰਦਾਨ ਸਾਬਤ ਹੋ ਸਕਦੀ ਆ। ਸੋ ਇਸ ਫਸਲ ਨੂੰ ਦੇਖ ਕੇ ਮੇਰੇ ਮਨ 'ਚ ਵਿਚਾਰ ਆਇਆ ਵੀ ਬਾਈ ਵਿਚਾਰ ਆਪਦੇ ਜਿਹੜਾ ਆਪਣੇ ਕਿਸਾਨ ਸਾਥੀਆਂ ਨਾਲ ਸਾਂਝੇ ਕਰਾਂ। ਸੋ ਜਿਹੜੀ ਇਹ ਫਸਲ ਆ ਗਈ, ਆਪਾਂ ਅੱਜ ਗੰਨੇ ਦੀ ਫਸਲ ਦੇ ਵਿੱਚ ਖੜੇ ਆ ਆਪਣੇ ਵੀਰ ਭਰਾ ਦੇ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਵੀਰ ਨਾਲ ਆਪਾਂ ਗੱਲ ਕਰਾਂਗੇ ਵੀ ਕਿਵੇਂ ਇਹਨਾਂ ਨੇ ਸ਼ੁਰੂਆਤ ਕੀਤੀ ਆ, ਕਿਹੜੀਆਂ ਇਹਨਾਂ ਨੇ ਕਿਸਮਾਂ ਲਾਈਆਂ ਨੇ, ਕਿੰਨਾ ਇਹਨਾਂ ਨੇ ਪ੍ਰੋਫਿਟ ਹੁਣ ਤੱਕ ਕਮਾਇਆ ਤੇ ਜਾਂ ਜਿੰਨਾ ਕਮਾਉਣਾਗਾ, ਕੀ ਇਹਦੇ ਉੱਤੇ ਖਰਚਾ ਪਊਗਾ, ਸਾਰੀ ਤੁਸੀਂ ਸਾਨੂੰ ਵਿਸਤਾਰ ਦੇ ਨਾਲ ਕਿਸਾਨ ਭਰਾਵਾਂ ਨੂੰ ਦੱਸੋ।
ਆਪਾਂ ਬਾਈ ਪਹਿਲਾਂ ਸਾਰੇ ਕਿਸਾਨ ਭਰਾ ਨੂੰ ਬਾਈ ਸਤਿ ਸ੍ਰੀ ਅਕਾਲ ਆਪਣੇ ਚੈਨਲ ਦੇ ਮਾਧਿਅਮ ਤੇ ਰਾਹੀਂ ਦੱਸਣਾ ਚਾਹੁੰਦੇ ਆ। ਵੀਰੇ ਤੁਹਾਨੂੰ ਵੀ ਪਤਾ ਵੀ ਜਦੋਂ ਆਪਾਂ ਕੋਈ ਨਵੀਂ ਖੇਤੀ ਸਟਾਰਟ ਕਰਦੇ ਆ ਤਾਂ ਆਪਾਂ ਨੂੰ ਔਖਾ ਲੱਗਦਾ ਹਨਾ, ਕਿਉਂਕਿ ਆਪਣਾ ਫਸਲੀ ਗੇੜ ਪਿਆ ਹੋਇਆ ਵੀ ਝੋਨਾ ਲਾ ਲਓ, ਕਣਕ ਲਾ ਲਓ, ਠੀਕ ਹੈ, ਇਹ ਦੋ ਚੱਕਰਾਂ 'ਚ ਹੀ ਫਸੇ ਹੋਏ ਆਪਾਂ। ਜੇ ਕੋਈ ਆਪਾਂ ਕਿਸੇ ਵੀਰ ਨੂੰ ਕਹਿੰਦੇ ਆ ਵੀ ਬਾਈ ਤੂੰ ਗੰਨੇ ਦੀ ਫਸਲ ਸਟਾਰਟ ਕਰ, ਤਾਂ ਆਪਾਂ ਬਈ ਜੇ ਬੰਦਾ ਵਧੀਆ ਸਾਂਭ ਸੰਭਾਲ ਕਰੂਗਾ, ਆਪਾਂ ਘੱਟ ਤੋਂ ਘੱਟ ਕਹਿੰਦੇ ਆ 3 ਲੱਖ ਰੁਪਈਆ ਕਿੱਲੇ ਤੋਂ ਲੈ ਕੇ 5-6 ਲੱਖ ਰੁਪਈਆ ਕਿੱਲਾ ਕਮਾ ਸਕਦਾ।
ਠੀਕ ਆ ਬਾਈ, ਦੇਖੋ ਦੋਨੇ ਫਸਲਾਂ ਵੀ ਆਪਣੇ ਕਣਕ ਤੇ ਝੋਨਾ 6 ਲੱਖ 5 ਲੱਖ ਨਹੀਂ ਕਮਾ ਸਕਦੇ ਕਿੱਲੇ ਦੇ ਵਿੱਚੋਂ।
ਬਾਈ। ਦੋਨੇ ਫਸਲਾਂ ਵੱਧ ਤੋਂ ਵੱਧ ਲੱਖ ਰੁਪਈਆ ਛੱਡਦੀਆਂ, 1.25 ਲੱਖ, ਐਦੋਂ ਵੱਧ ਨਹੀਂ ਛੱਡ ਸਕਦੀਆਂ ਇੱਕ ਸਾਲ 'ਚ ਪ੍ਰੋਪਰ, ਠੀਕ ਆ। ਤੇ ਇਹ ਇੱਕ ਸਾਲ 'ਚ ਬਾਈ 3 ਲੱਖ ਤੋਂ ਲੈ ਕੇ 5-6 ਲੱਖ ਰੁਪਈਆ ਛੱਡ ਦੇਣਗੇ।
ਠੀਕ ਆ ਬਾਈ, ਬਹੁਤ ਵਧੀਆ। ਬਾਈ ਕਿਹੜੀਆਂ ਕਿਹੜੀਆਂ ਆਪਾਂ ਕਿਸਮਾਂ ਦੇ ਵਿੱਚ ਲਾ ਸਕਦੇ ਹਾਂ?
ਆਪਾਂ ਬਾਈ ਇਹ ਅਲੱਗ-ਅਲੱਗ ਵੀ ਹੁੰਦੇ ਆ, ਮੰਨ ਲਓ ਜਿਵੇਂ 36 84 ਵੀ ਲੱਗਿਆ ਹੋਇਆ ਆਪਣੇ, ਠੀਕ ਹੈ, 85 98 99, ਇਹ ਸਾਰੇ ਵੀ ਲੱਗੇ ਹੋਏ ਆ ਬਈ ਆਪਣੇ।
ਠੀਕ ਠੀਕ
ਵੀ ਮੰਨ ਲਓ ਆਪਾਂ 4-4 ਕਨਾਲਾਂ 5-5 ਕਨਾਲਾਂ ਤੋਂ ਸਟਾਰਟਿੰਗ ਕਰ ਸਕਦੇ ਆ, ਵੀ ਜਿਵੇਂ 2 ਕਨਾਲ 'ਚ ਕੋਈ ਵੀ
ਠੀਕ ਆ। ਜਿਵੇਂ ਮਤਲਬ ਕਿ ਆਪਾਂ ਕਹਿੰਦੇ ਛੋਟਾ ਕਿਸਾਨ ਆ ਜਿਹਦੇ ਕੋਲ ਕਿੱਲਾ ਡੇਢ ਕਿੱਲਾ, ਉਹ ਆਪਾਂ ਅੱਧੇ ਕਿੱਲੇ ਸਟਾਰਟ ਕਰ ਸਕਦਾ।
ਕਰ ਸਕਦਾ। ਆਪਾਂ ਨੂੰ ਮੰਨ ਲਓ ਬਈ 3-4 ਸਾਲ ਹੋ ਗਏ ਕਰਦਿਆਂ ਨੂੰ, 4 ਸਾਲ ਹੋ ਗਏ ਬਈ।
ਠੀਕ ਆ,
ਤੇ ਮੰਨ ਲਓ ਇਹ ਵਧੀਆ ਵਰਦਾਨ ਖੇਤੀ ਆ ਬਈ, ਇਹ ਪੂਰੀ ਵਧੀਆ ਪ੍ਰੋਫਿਟੇਬਲ ਆ ਬਈ। ਆਪਾਂ ਹੁਣ ਇਸ ਤੋਂ ਬਾਅਦ ਆਪਾਂ ਸਬਜ਼ੀਆਂ ਵੀ ਲਾ ਰਹੇ ਆ ਆਉਣ ਵਾਲੇ ਟਾਈਮ 'ਚ ਥੋੜੇ ਮੰਨ ਲਓ ਮੂਹਰੇ ਹਨਾ, ਐਤਕੀ ਥੋੜੀ ਜਿਹੀ ਲਾਈ ਆ ਗੋਭੀ, ਆਪਾਂ ਪਹਿਲਾਂ ਭਿੰਡੀ ਲਾਈ ਸੀ ਨਾਲ।
ਠੀਕ ਆ ਜੀ।
ਤੇ ਮੰਨ ਲਓ ਵੀ ਪੂਰੀ ਵਧੀਆ ਫਸਲ ਯਾਰ। ਤੁਸੀਂ ਗੰਨਾ ਮੈਂ ਮਰਵਾ ਵੀ ਦਿਓ ਮੜਾ ਨਿਗਾਹ ਵੀ ਗੰਨਾ ਪੂਰਾ ਤਿਆਰ ਆ ਬਾਈ।
ਆਹ ਦੇਖੋ ਭਰਾਵੋ, ਗੰਨੇ ਦੀ ਤੁਸੀਂ ਹਾਈਟ ਦੇਖੋ, ਇਹ ਹਾਲੇ ਜਿਹੜਾ ਗੰਨਾ ਕੱਚਾ ਹੈਗਾ, ਇਹ ਸ਼ੁਰੂਆਤੀ ਸਟੇਜ ਦੇ ਵਿੱਚ ਆ।
ਹਾਂ
ਇਹਨੇ ਅੱਗੇ ਆਪਾਂ ਔਸਤ ਇੱਕ ਗੰਨੇ ਦਾ ਰੇਟ ਵੀ ਲਈ ਤਾਂ ਵੀ 10 ਰੁਪਏ ਦਾ ਗੰਨਾ ਤਾਂ ਵਿਕ ਜਾਂਦਾ।
ਨਹੀਂ 10 ਨਹੀਂ ਬਾਈ, ਇੱਥੇ ਤਾਂ ਆਪਾਂ ਮਾਰ ਖਾ ਜਾਂਦੇ ਆ ਨਾ।
ਅੱਛਾ ਬਾਈ,
ਇਹ ਤਾਂ ਤੁਸੀਂ ਘੱਟ ਤੋਂ ਘੱਟ ਲਾ ਲਿਆ।
ਹਾਂ
ਇੱਕ ਗੰਨੇ ਨੂੰ ਜੇ ਆਪਾਂ ਆਪ ਦਾ ਮੰਨ ਲਓ ਜੂਸ ਕੱਢ ਕੇ ਵੇਚੀਏ ਨਾ ਪ੍ਰੋਪਰ ਕਿਸਾਨ, ਤਾਂ ਇੱਕ ਗੰਨੇ ਚੋਂ 90 ਤੋਂ ਲੈ ਕੇ 120 ਰੁਪਏ ਦਾ ਜੂਸ ਨਿਕਲਦਾ, 3 ਤੋਂ 4 ਗਲਾਸ ਇੱਕ ਗੰਨੇ ਚੋਂ ਬਾਈ, ਠੀਕ ਆ।
ਠੀਕ ਆ ਬਾਈ, ਠੀਕ ਹੈ, ਇੱਕ ਗੰਨੇ ਦੇ ਉੱਤੇ।
ਵਧੀਆ ਗੰਨਾ ਹੋਵੇ ਜਿਹੜਾ। ਹੁਣ ਤੁਸੀਂ ਇੱਕ ਗੰਨਾ ਇੱਕ ਪਾਸੇ ਤਾਂ ਆਪਾਂ 10 ਰੁਪਏ ਦਾ ਸੇਲ ਕਰਨਾ, ਇੱਕ ਪਾਸੇ ਆਪਾਂ 100 ਰੁਪਏ ਦਾ ਸੇਲ ਕਰਨਾ, ਕਿੰਨੀ ਇਨਕਮ ਵੱਧ ਗਈ? 10 ਗੁਣਾ ਬਾਈ।
ਹਾਂ ਕਿਸਾਨ ਭਰਾਵੋ, ਇਹ ਵੀ ਇੱਕ ਜਿਹੜਾ ਪੁਆਇੰਟ ਆ।
ਹਾਂ
ਪੁਆਇੰਟ ਕੀ ਆ ਕਿ ਆਪਾਂ ਮਿਹਨਤ ਬਹੁਤ ਕਰਦੇ ਆ, ਚਾਹੇ ਆਪਾਂ ਪਸ਼ੂ ਵਾਲਾ ਧੰਦਾ ਹੋਵੇ ਚਾਹੇ ਖੇਤੀ ਵਾਲਾ, ਪਰ ਆਪਾਂ ਮਾਰ ਕਿੱਥੇ ਖਾ ਜਾਂਦੇ ਆ? ਮਾਰ ਖਾ ਜਾਂਦੇ ਆ ਮਾਰਕੀਟਿੰਗ ਦੇ ਵਿੱਚ।
ਕਿ ਆਪਾਂ ਆਪਣੇ ਫਸਲ ਦੀ, ਆਪਣੀ ਚੀਜ਼ ਦੀ ਮਾਰਕੀਟਿੰਗ ਜਮੀ ਨਹੀਂ ਕਰ ਸਕਦੇ, ਮਾਰਕੀਟਿੰਗ ਵਾਲੇ ਲੈਵਲ ਤੇ ਆਪਾਂ ਜ਼ੀਰੋ ਆ, ਕਿਉਂਕਿ ਆਪਾਂ ਮਿਹਨਤ ਕਰਕੇ ਉਹ ਐਵੇਂ ਹੀ ਸੁੱਟ ਦਿੰਦੇ ਆ।
ਆਪਾਂ ਬਈ ਸੰਗ ਜਾਂਦੇ ਆ ਨਾ।
ਹਾਂ, ਜੇ ਆਪਾਂ ਹੁਣ ਦੇਖੋ ਇਹ ਵੀਰ ਨੇ ਕਿੰਨੀ ਵਧੀਆ ਗੱਲ ਕਹੀ ਆ, ਜੇ ਆਪਾਂ ਇੱਕ ਗੰਨਾ 10 ਰੁਪਏ ਦਾ ਸੇਲ ਕਰਦੇ ਆ, ਉਹੀ ਗੰਨੇ ਦਾ ਜੇ ਆਪਾਂ ਆਪ ਜੂਸ ਕੱਢ ਕੇ ਮਾਰਕੀਟਿੰਗ ਉਹਦੀ ਕਰਾਂਗੇ ਤਾਂ ਉਹ 100 ਤੋਂ ਲਾ 120 ਰੁਪਏ ਤੱਕ ਵਿਕੂਗਾ, ਇੱਕ ਗੰਨੇ ਦਾ ਰੇਟ ਬਣ ਜੂ ਤੁਹਾਡੇ ਦਾ।
20 ਰੁਪਏ ਜਾਊ ਬਾਈ। ਹਾਂ, ਇੱਕ ਗੰਨੇ ਦਾ ਬਾਈ ਮੰਨ ਲਓ ਵੀ ਬਹੁਤ ਵਧੀਆ ਵਰਦਾਨ ਬਾਈ। ਯਾਰ ਮੈਂ ਤਾਂ ਹੀ ਕਹਿਣਾ, ਜੇ 10 ਰੁਪਏ ਨੂੰ ਵੇਚਾਂਗੇ ਆਪਾਂ 2-2.5 ਲੱਖ 3 ਲੱਖ ਤਾਂ ਫੇਰ ਕਮਾ ਸਕਦੇ ਆ। ਜੇ ਆਪਾਂ ਜੂਸ ਕੱਢ ਕੇ ਪ੍ਰੋਪਰ ਵੇਚਦੇ ਆ ਤਾਂ ਇੱਕ ਕਿੱਲੇ ਚੋਂ ਬਾਈ 7-8 ਲੱਖ ਰੁਪਏ ਆਮਦਨ ਜਾ ਵੜਦੀ ਆ। ਤੇ ਅੱਜ ਕੌਣ ਕਿਹੜੀ ਫਸਲ ਆ ਬਾਈ ਜਿਹੜੀ ਕਿੱਲੇ ਚੋਂ 7 ਲੱਖ ਆਮਦਨ ਦੇ ਦੂ?
ਹਾਂ
ਦੱਸੋ ਕੋਈ ਦੇ ਦੂ? ਫੇਰ ਬਾਈ ਪ੍ਰੋਪਰ ਜੇ ਕੋਈ ਘਲਾੜਾ ਲਾ ਕੇ ਗੁੜ ਤਿਆਰ ਕਰਦਾ, ਉਹਦੇ ਚੋਂ ਆਮਦਨ ਵੱਡੇ ਲੇਬਰ ਚਾਹੀਦੀ।
ਹਾਂ, ਉਹ ਥੋੜਾ ਵੱਡੇ ਲੈਵਲ ਦਾ ਕੰਮ ਆ ਗਿਆ। ਜੇ ਹੁਣ ਆਪਣੇ ਛੋਟੇ ਲੈਵਲ ਵਾਲੇ ਜਿਹੜੇ ਕਿਸਾਨ ਨੇ ਛੋਟੇ ਤੋਂ ਕਰ ਸਕਦੇ, ਉਹ ਇੱਕ ਗੰਨਾ ਲਾ ਕੇ ਥੋੜੇ ਜਿਹੇ ਕਨਾਲਾਂ ਦੇ ਵਿੱਚ ਲਾ ਕੇ ਉਹ ਟਰਾਇਲ ਕਰਕੇ ਦੇਖ ਸਕਦੇ ਆ।
ਹਾਂ,
ਜੇ ਉਹਨਾਂ ਨੂੰ ਲੱਗਦਾ ਪ੍ਰੋਫਿਟ ਹੈਗਾ ਤਾਂ ਉਹ ਅੱਗੇ ਦੀ ਅੱਗੇ ਉਵੇਂ ਵਧਾ ਸਕਦੇ ਆ। ਬਾਕੀ ਬੀਜ ਆ ਜਿਹੜਾ ਮੁਹੱਈਆ ਕਰਾਉਣਾ, ਉਹ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ।
ਸੰਪਰਕ ਕਰ ਲਓ। ਹਾਂ,
ਇਹਨਾਂ ਨੂੰ ਨੌਲੇਜ ਵੀ ਹੈਗੀ ਆ ਬੀਜਾਂ ਦੀ, ਜਿਹੜੇ ਆਪਣੀ ਧਰਤੀ ਤੇ ਹੋ ਰਹੇ ਨੇ, ਕਿੰਨੇ ਉਹ ਪ੍ਰੋਫਿਟ ਦੇਣਗੇ, ਸਾਰਾ ਕੁਝ ਵੀਰੇ ਤੁਹਾਡੇ ਹੈਗੀ ਆ ਨੌਲੇਜ।
ਸਾਰਾ ਕੁਝ ਬਾਈ ਆਪਾਂ ਫੁੱਲ ਗਾਈਡ ਕਰਾਂਗੇ ਬੰਦੇ ਨੂੰ। ਜੇ ਕਿਸੇ ਨੇ ਆਪਾਂ ਤੋਂ ਗਾਈਡੈਂਸ ਲੈਣੀ ਆ ਹਨਾ, ਤਾਂ ਆਪਾਂ ਉੱਪਰ ਬਈ ਦੱਸ ਵੀ ਦੇਵਾਂ, ਥੱਲੇ ਕਮੈਂਟਾਂ 'ਚ ਦੱਸ ਦਿਓ ਬਾਈ ਸਾਨੂੰ ਚਾਹੀਦਾ।
ਤੇ ਔਸਤ ਬਾਈ ਜੇ ਆਪਾਂ ਖਰਚੇ ਦੀ ਗੱਲ ਕਰੀਏ, ਮਤਲਬ ਕਿ ਤੁਸੀਂ 1 ਏਕੜ ਲਾ ਲਿਆ, 1 ਏਕੜ ਤੇ ਕਿੰਨਾ ਕੁ ਆਪਾਂ ਨੂੰ ਖਰਚਾ ਪੈ ਸਕਦਾ?
ਖਰਚਾ ਬਾਈ ਯਾਰ ਜੇ ਆਪਾਂ ਪਹਿਲੀ ਵਾਰ ਬੀ ਲੈ ਕੇ ਮੁੱਲ ਲਾਉਣੇ ਆ ਨਾ, ਵੱਧ ਤੋਂ ਵੱਧ ਆਪਾਂ ਨੂੰ ਬਾਈ 20,000 ਦਾ ਬੀ ਮੰਨੋ, 20 ਤੋਂ 25 30 ਜਿੰਨਾ ਚਲੋ ਹਰੇਕ ਦਾ ਅੱਡੋ ਅੱਡ ਐਡਜਸਟਮੈਂਟ ਆ ਹਨਾ। ਗੰਨਾ ਕਿਹੜੇ ਹਿਸਾਬ ਨਾਲ ਅਗਲੇ ਨੂੰ ਮਿਲ ਰਿਹਾ, ਕਿਸੇ ਨੂੰ 800 ਰੁਪਏ ਕੁਆਂਟਲ ਮਿਲ ਰਿਹਾ, ਕਿਸੇ ਨੂੰ 600 ਨੂੰ ਮਿਲ ਰਿਹਾ, ਕਿਸੇ ਨੂੰ 1000 ਰੁਪਏ ਮਿਲ ਰਿਹਾ, ਉਹ ਵੱਖੋ ਵੱਖਰੇ ਆ। ਬਾਕੀ 20-30 ਹਜ਼ਾਰ ਲੇਬਰ ਬਾਈ, 30 40 40 50 ਐਂਡਾ ਬਸ ਯਾਰ।
ਠੀਕ ਆ ਬਾਈ।
ਠੀਕ ਆ, 40-50 ਹਜ਼ਾਰ ਰੁਪਏ ਐਂਡਾ, ਇਦੋਂ ਜ਼ਿਆਦਾ ਖਰਚਾ ਨਹੀਂ ਆਉਂਦਾ ਕਿੱਲੇ ਦਾ।
ਹੂੰ
2 ਤੋਂ 2.5 ਲੱਖ ਰੁਪਇਆ ਤਾਂ ਜੇ ਆਪਾਂ ਮਾਰਕੀਟਿੰਗ ਵੈਸੇ ਹੀ ਕਰੀਏ ਨਾ, ਵੀ ਮੰਨ ਲਓ ਆਪਾਂ ਖੇਤ 'ਚੋਂ ਹੀ ਚੁਕਾਉਣਾ,
ਹੂੰ ਅੱਛਾ, ਆਪਾਂ ਖੇਤ 'ਚ ਜੇ ਵੱਢ ਕੇ ਇਹਨੂੰ ਆਪਾਂ ਸਿੱਧਾ ਨਾ ਆਪਾਂ ਇਹ ਜੂਸ ਵਾਲੇ ਚੱਕਰਾਂ ਦੇ ਵਿੱਚ ਪਈਏ, ਸਿੱਧਾ ਕਰੀਏ ਤਾਂ ਵੀ ਆਪਾਂ ਨੂੰ ਪ੍ਰੋਫਿਟ ਦੇ ਕੇ ਜਾਊਗਾ।
ਸਿੱਧਾ ਚੁਕਾਉਣਾ, ਕੁਛ ਨਹੀਂ ਤਾਂ ਵੀ ਪ੍ਰੋਫਿਟੇਬਲ ਆ ਬਾਈ। ਕੋਈ ਇਹ ਤੇ ਆਪਾਂ ਜੇ ਵੱਧ ਕਰੀਏ ਵੀ ਵਾਧੂ ਇਹ ਤੇ ਮਿਹਨਤ ਵੀ ਨਹੀਂ, ਜੇ ਆਪਾਂ ਕਹੀਏ ਵੀ ਸਾਰਾ ਦਿਨ ਹੀ ਖੱਪੀ ਜਾਂਦੇ ਆਪਾਂ। ਤੁਸੀਂ ਆਏ ਹੋ ਸਾਡੇ ਕੋਲੇ ਅੱਜ ਹਨਾ, ਆਪਾਂ ਕੋਈ ਸੀਗੇ ਵਧੀਆ ਬੈਠੇ ਸੀ ਮੋਟਰ ਤੇ, ਠੀਕ ਆ, ਪਰ ਹਾਂ ਥੋੜੀ ਜਿਹੀ ਮਿਹਨਤ ਹੈਗੀ ਆ, ਉਹ ਆਪਾਂ ਨੂੰ ਕਰਨੇ।
ਹੂੰ ਇਹ ਸ਼ੁਰੂਆਤੀ ਜਦੋਂ ਆਪਾਂ ਲਾਉਣੇ ਉਦੋਂ ਥੋੜੀ ਬਹੁਤ ਜਿਵੇਂ ਮਿੱਟੀ ਵਗੈਰਾ ਲਾਉਣੀ ਹੈ ਨਾ ਵੱਟਾਂ ਨੂੰ, ਉਹ ਥੋੜਾ ਬਹੁਤ ਕੰਮ ਹੁੰਦਾਗਾ ਕੁਛ ਕੁ ਦਿਨਾਂ ਦਾ, ਪਰ ਜਿਵੇਂ ਜਿਵੇਂ ਇਹ ਵੱਡਾ ਹੋਈ ਜਾਂਦਾਗਾ ਫਿਰ ਉਹ ਘੱਟ ਜਾਂਦਾ।
ਹਾਂ, ਇਹ ਵੱਟਾਂ ਥੋੜਾ ਜਿਹਾ ਕੁਛ ਕੁ ਦਿਨਾਂ ਦਾ ਥੋੜਾ ਜਿਹਾ ਜਦੋਂ ਬੰਨਿਆ ਗਿਆ ਪ੍ਰੋਪਰ ਗੰਨਾ ਬਾਈ, ਬਾਂਸ ਵਗੈਰਾ ਲੱਗ ਗਏ ਵਿੱਚ, ਉਦੋਂ ਬਾਅਦ ਮੰਨ ਲਓ ਡਿੱਗਣ ਦੀ ਖਤਰਾ ਹੁੰਦਾ ਹੈਗਾ, ਡਿੱਗ ਕੇ ਚੂਹਾ ਚਾਹਾ ਲੱਗ ਜਾਂਦਾ ਗੰਨੇ।
ਹਾਂ, ਤੇ ਜ਼ਿਆਦਾ ਕੋਈ ਬਿਮਾਰੀ ਵੀ ਨਹੀਂ ਇਹਨੂੰ।
ਨਹੀਂ ਨਹੀਂ, ਬਿਮਾਰੀ ਨਹੀਂ ਬਾਈ, ਸੁੰਡੀ ਲੱਗਦੀ ਆ ਜਾਂ ਬਸ ਵੱਧ ਤੋਂ ਵੱਧ ਤੇਲਾ ਹੋ ਜਾਂਦਾ ਹਨਾ, ਹੋਰ ਕੋਈ ਇਦੋਂ ਬਾਅਦ ਸ਼ੁਰੂਆਤੀ ਰੋਜ਼ਾਨਾ ਚ।
ਅੱਛਾ ਅੱਛਾ, ਉਹ ਵੀ ਸ਼ੁਰੂਆਤੀ ਜਦੋਂ ਆਪਾਂ ਛੋਟੇ ਸਟੇਜ ਤੇ ਹੁੰਦਾ ਉਦੋਂ ਆਪਾਂ ਇੱਕ ਦੋ ਇਹ ਤੇ ਮਤਲਬ ਕਿ ਕਰ ਸਕਦੇ ਹਾਂ।
ਹਾਂ, ਤੇ ਬਾਕੀ ਐ ਨਾ ਬਈ ਇੱਕ ਸਾਲ ਲਾ ਕੇ ਇਹ ਇਦੋਂ ਬਾਅਦ 2 ਸਾਲ ਫਸਲ ਦਿੰਦਾ ਇਹ।
ਠੀਕ ਆ ਬਾਈ।
ਮੰਨ ਲਓ ਐ ਥੋੜਾ ਵੀ ਦੂਸਰੀ ਵਾਰ ਆਪਾਂ ਦੁਬਾਰੇ ਥੋੜਾ ਲਾਉਣੇ ਆ, ਉਹੀ ਗੰਨਾ ਦੁਬਾਰੇ ਤਿਆਰ ਕਰਦੇ ਆ ਬਾਈ।
ਅੱਛਾ ਅੱਛਾ, ਠੀਕ ਆ ਬਾਈ।
ਹੈਂ ਪੁਆਇੰਟ
ਇਹ ਵੀ ਇੱਕ ਪੁਆਇੰਟ ਆ ਹਨਾ ਬਈ, ਕਿਉਂਕਿ ਕੀ ਕਰਦੇ ਵਿੱਚ ਕਿਸਾਨ ਉਹ ਵੱਢ ਕੇ ਫਿਰ ਉਹਨੂੰ ਦੁਬਾਰਾ ਵਾਹਣ ਤਿਆਰ ਕਰਦੇ ਆ।
ਹੁਣ ਬਾਈ ਛੋਟੇ ਕਿਸਾਨ ਕਿੱਲੇ 2 ਕਿੱਲੋ ਵਾਲੇ, ਕਿੱਲੇ ਵਾਲੇ ਜਾਂ 3-4 ਕਿੱਲਿਆਂ ਵਾਲਿਆਂ ਕੋਲੇ ਵਿਚਾਰਿਆਂ ਕੋਲੇ ਟਰੈਕਟਰ ਵੀ ਨਹੀਂ ਮੰਗਵੇਂ ਸੰਦ ਆ। ਉਹ ਕੀ ਕਰਦੇ ਆ, ਕਣਕ ਬੀਜ ਲੈਂਦੇ ਆ, ਉਨੀ ਲੇਬਰ ਪੈ ਜਾਂਦੀ ਆ ਉਹਨੂੰ, 10,000 ਰੁਪਏ ਕਿੱਲਾ ਤਾਂ ਉਹ ਵਹਾਈ ਲੈ ਜਾਂਦੇ ਆ ਬਾਈ। ਤੇ ਇੱਥੇ ਆਪਾਂ ਨੂੰ ਜੇ 40-50 ਹਜ਼ਾਰ ਇੱਕ ਸਾਲ ਲਾ ਕੇ ਆਪਾਂ 2 ਸਾਲ 'ਚ ਘੱਟ ਤੋਂ ਘੱਟ 5 ਲੱਖ ਰੁਪਈਆ ਬਾਈ।
ਠੀਕ ਹੈ।
ਹੈ ਤਾਂ ਮੈਂ ਤਾਂ ਇਹੀ ਕਹਿਣਾ ਵੀ ਸਾਰੇ ਕਿਸਾਨ ਭਰਾਵਾਂ ਨੂੰ ਵੀ ਭਰਾਵੋ, ਤੁਸੀਂ ਇਹ ਦੂਜੀ ਖੇਤੀ ਚ ਆਓ, ਜੇ ਝੋਨਾ ਫਸਲ ਛੱਡੋ, ਇਸ ਤੋਂ ਬਾਅਦ ਆਪਾਂ ਨੂੰ ਨਵੀਆਂ ਖੇਤੀ ਵਿੱਚ ਨਿਕਲਣਾ ਪਊ, ਕਾਮਯਾਬ ਹੋਣਾ।
ਇਹ ਫਸਲੀ ਚੱਕਰ ਦੇ ਵਿੱਚੋਂ ਹੁਣ ਆਪਾਂ ਨੂੰ ਨਿਕਲਣਾ ਪਊ ਜੇ ਕਾਮਯਾਬ ਹੋਣਾਗਾ, ਕਿਉਂਕਿ ਇਹ ਚੀਜ਼ਾਂ ਨੂੰ ਆਪਾਂ ਸੋਚਣਾ ਪਊ, ਆਪਾਂ ਨੂੰ ਥੋੜੀ ਮਿਹਨਤ ਹੀ ਵਧਾਉਣੀ ਪਊ, ਥੋੜਾ ਔਖਾ ਲੱਗੂਗਾ ਆਪਾਂ ਨੂੰ, ਕਿਉਂਕਿ ਜਦੋਂ ਆਪਾਂ ਕੋਈ ਨਵੀਂ ਚੀਜ਼ ਸ਼ੁਰੂ ਕਰਦੇ ਹਾਂ ਹਨਾ, ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਨਵੀਂ ਖੇਤੀ ਦਾ ਆਪਾਂ ਨੂੰ ਥੋੜਾ ਲੱਗਦਾ ਵੀ ਔਖਾ ਵੀ ਯਾਰ ਕਿਵੇਂ ਹੋਊਗਾ, ਕਿਵੇਂ ਇਹਦੀ ਮਾਰਕੀਟ ਹੋਊ, ਫਿਰ ਉਵੇਂ ਤੋਂ ਉਵੇਂ ਰਾਹ ਬਣੀ ਜਾਂਦੇ ਆ।
ਮਿਹਨਤ ਥੋੜਾ ਜਿਹਾ ਮਾਰਕੀਟ ਬਾਈ ਯਾਰ ਵਿੱਚ ਵੀਰ ਕਹਿ ਜਾਂਦੇ ਆ ਵੀ ਰਿਸਕ ਆ ਬਾਈ, ਰਿਸਕ ਤਾਂ ਹੁਣ ਐਤਕੀ ਝੋਨੇ ਦਾ ਵੀ ਸੀਗਾ ਬਾਈ, ਕਿੰਨਾ ਘਟਿਆ ਹਨਾ।
ਹਾਂ, ਰਿਸਕ ਤਾਂ ਬਈ ਐਂ ਸਾਰੇ ਫਸਲਾਂ ਦੇ ਵਿੱਚ ਹੀ ਆ, ਕਿਉਂਕਿ ਖੁੱਲੇ ਅਸਮਾਨ ਦੇ ਥੱਲੇ ਕਿਸਾਨ ਦੀ ਫਸਲ ਪਈ ਹੁੰਦੀ ਆ, ਰਿਸਕ ਹੀ ਰਿਸਕ ਆ।
ਹਾਂ ਹਾਂ ਤੇ
ਪਰ ਇਹ ਠੀਕ ਆ ਬਾਈ, ਇਹਦਾ ਬਸ ਘਲਾੜੀਆਂ ਵਾਲੇ ਸੋਥੋਂ ਜੂਸਾਂ ਵਾਲੇ ਉਹ ਲੈ ਜਾਣਗੇ।
ਬਾਈ ਕਲਾੜੀਆਂ ਵਾਲੇ ਹੁਣ ਮੰਨ ਲਓ ਮਾਰਕੀਟਿੰਗ ਜਦੋਂ ਰੇਟ ਖੁੱਲੂਗਾ ਇਹਦਾ 700-800 ਰੁਪਏ ਕੁਆਂਟਲ ਖੁੱਲ ਜੂ ਬਾਈ।
ਠੀਕ ਆ।
ਠੀਕ ਹੈ, ਇਦੋਂ ਬਾਅਦ ਇਹ ਜੌਂ ਨੂੰ ਵਿਸਾਖ ਹੋਣਾ ਬਾਈ, ਉਦੋਂ ਨੂੰ ਇਹ 1000 ਰੁਪਿਆ ਜਾ ਵੜੂ ਕੁਆਂਟਲ, ਜਿਹੜਾ ਕਲਾੜੀ ਵਾਲੇ ਲੈਣਗੇ ਜੀ।
ਠੀਕ ਆ। ਜਿਵੇਂ ਜਿਵੇਂ ਗਰਮੀ ਵਧੀ ਜਾਊ ਉਦੋਂ ਇਹ ਜੂਸ ਵਾਲਾ ਗੰਨੇ ਦਾ।
ਹਾਂ, ਜਿਹੜਾ ਸਾਥੋਂ ਕਲਾੜੀਆਂ ਵਾਲੇ ਲੈਣਗੇ ਤੇ ਜਿਹੜਾ ਅਸੀਂ ਆਪ ਵੇਚਾਂਗੇ ਬਾਈ ਕਲਾੜੀ, ਮੰਨ ਲਓ ਜੂਸ ਪਿਆ ਕੇ ਜੂਸ ਪਿਆਵਾਂਗੇ ਲੋਕਾਂ ਨੂੰ, 100 ਆਪਾਂ ਲਾਵਾਂਗੇ ਉੱਥੇ ਤਾਂ ਬਾਈ ਅਸੀਂ ਹੱਥ ਨੂੰ ਮੰਨ ਲਓ 10-10 ਹਜ਼ਾਰ ਦਿਹਾੜੀ ਪਾ ਲੈਂਦੇ ਆ ਹਨਾ।
ਠੀਕ ਆ।
ਪਰ ਮਿਹਨਤ ਆ ਬਾਈ, ਸੰਗ ਨਹੀਂ ਮੰਨਣੀ।
ਹਾਂ, ਮਿਹਨਤ ਕਰਨੀ ਪੈਣੀ ਆ ਬਈ, ਕਿਉਂਕਿ ਮਿਹਨਤ ਨੂੰ ਪਹਿਲਾਂ ਇਹਨੂੰ ਗੰਨੇ ਨੂੰ ਵੱਢ ਕੇ ਫਿਰ ਸਾਂਟੀ ਕਰਕੇ ਇਹਦੀ ਫਿਰ ਲੈ ਕੇ ਜਾਣਾ ਪੈਂਦਾ।
ਹਾਂ, ਸਾਂਟੀ ਪੂਰਾ ਬਾਈ ਪ੍ਰੋਪਰ। ਹਾਂ, ਸ਼ੁੱਧ ਗੰਨਾ ਬਾਈ, ਕੋਈ ਇਹਦੇ ਚ ਕਿਹੜਾ ਕੋਈ ਉਹ ਆ ਯਾਰ ਤੁਸੀਂ ਕੈਮੀਕਲ ਪਾ ਕੇ ਦਿੰਦੇ ਹੋ, ਇਹਦਾ ਲੋਕ ਵੱਧ।
ਜਿਵੇਂ ਆਪਾਂ ਝੋਨੇ ਦੇ ਵਿੱਚ ਕਿਸਾਨ ਵੀਰੋ ਆਪਾਂ ਪਾਈ ਜਾਂਦੇ ਹਾਂ, ਅੰਨ੍ਹੇਵਾਹ ਜ਼ਹਿਰਾਂ ਪਾਈ ਜਾਂਦੇ ਹਾਂ, ਕਦੇ ਬਦਾਨ ਪਾਤੀ, ਕਦੇ ਕੁਛ ਪਾਤਾ, ਉਹ ਚੀਜ਼ਾਂ ਨਹੀਂ ਹੈਗੀਆਂ ਇਹਦੇ ਵਿੱਚ।
ਹਾਂ ਹਾਂ,
ਇਹਦੇ ਨਾਲ ਮਿੱਟੀ ਦੀ ਸੰਭਾਲ ਵੀ ਹੁੰਦੀ ਆ, ਕਿਉਂਕਿ ਜ਼ਿਆਦਾ ਮਿੱਟੀ ਦਾ ਆਪਾਂ ਕੋਈ ਜ਼ਹਿਰ ਪਾਉਣੀ ਨਹੀਂ ਹੈ, ਕੁਦਰਤੀ ਤੌਰ ਤੇ ਇਹ ਚੀਜ਼ਾਂ ਹੁੰਦੀਆਂ।
ਮਿੱਟੀ ਤੁਸੀਂ ਦੇਖ ਬਾਈ, ਕੋਈ ਇਹਦੇ ਲਿਬੜਨ ਵਾਲਾ ਕੰਮ ਨਹੀਂ ਬਾਹਲਾ ਲਿਬੜ ਵੀ ਪਹਿਲੇ 2 ਮਹੀਨੇ ਜ਼ਰੂਰ ਆ, ਇਦੋਂ ਬਾਅਦ ਤਾਂ ਵਧੀਆ।
ਹਾਂ, ਵੀ ਬਾਕੀ ਐ ਨਹੀਂ ਹੈਗਾ ਵੀ ਸਾਰਾ ਸਾਲ ਹੀ ਆਪਾਂ ਖੇਤ ਦੇ ਵਿੱਚ ਤੁਰੇ ਫਿਰਦੇ ਹਾਂ, ਮਹੀਨਾ 2 ਮਹੀਨਾ ਬਾਈ ਕਹਿੰਦਾ ਵੀ ਕੰਮ ਕਰਨਾਗਾ, ਬਾਕੀ ਠੀਕ ਹੈਗਾ।
ਨਾ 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 ਨਾ, ਹਾਂ ਠੀਕ ਆ ਬਾਈ, ਹਾਂ
ਸੋ ਉਮੀਦ ਕਰਦੇ ਹਾਂ ਵੀਰੋ ਤੁਹਾਨੂੰ ਵਧੀਆ ਲੱਗੀ ਹੋਣੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿਸੇ ਕਿਸਾਨ ਵੀਰ ਦਾ ਭਲਾ ਹੋਵੇ। ਬਾਕੀ ਇਹ ਜਾਣਕਾਰੀ ਚਾਹੀਦੀ ਤਾਂ ਆਪਣਾ ਸੰਪਰਕ ਕਰ ਲਿਓ। ਧੰਨਵਾਦ ਬਈ ਸਾਰਿਆਂ ਦਾ।
ਧੰਨਵਾਦ ਜੀ।